ਸਰਦਾਰ ਹਰੀ ਸਿੰਘ ਨਲੂਆ ਸੰਸਾਰ ਦੇ ਸਭ ਤੋਂ ਵੱਡੇ ਜਰਨੈਲ ਹੋਏ ਹਨ। ਜਰਨੈਲ ਸੈਨਾ ਦੇ ਮੁਖੀ ਨੂੰ ਕਹਿੰਦੇ ਹਨ। ਇੱਕ ਵਾਰੀ ਆਪ ਮਹਾਰਾਜਾ ਰਣਜੀਤ ਸਿੰਘ ਨਾਲ ਸ਼ਿਕਾਰ ਖੇਡਣ ਜਾ ਰਹੇ ਸਨ ਕਿ ਇੱਕ ਸ਼ੇਰ ਇੱਕਦਮ ਇਹਨਾਂ ਤੇ ਆ ਝਪਟਿਆ। ਸਰਦਾਰ ਹਰੀ ਸਿੰਘ ਬਿਲਕੁਲ ਨਾ ਘਬਰਾਏ। ਸ਼ੇਰ ਇਤਨੀ ਤੇਜ਼ੀ ਦੇ ਨਾਲ ਇਹਨਾਂ ਉੱਪਰ ਝਪਟਿਆ ਕਿ ਇਹ ਕਿਰਪਾਨ ਵੀ ਨਹੀਂ ਕੱਢ ਸਨ ਸਕੇ। ਇਹਨਾਂ ਨੇ ਪੂਰੀ ਤਾਕਤ ਨਾਲ ਸ਼ੇਰ ਦੇ ਮੂੰਹ ਦੇ ਦੋਹਾਂ ਜਬਾੜਿਆਂ ਨੂੰ ਆਪਣੇ ਹੱਥਾਂ ਵਿੱਚ ਫੜ ਲਿਆ ਅਤੇ ਉਸ ਦੇ ਜਬਾੜੇ ਨੂੰ ਦੋਨਾਂ ਹੱਥਾਂ ਨਾਲ ਹੀ ਪਾੜ ਦਿੱਤਾ ਅਤੇ ਸ਼ੇਰ ਨੂੰ ਚੀਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਇਹ ਸਭ ਨਜ਼ਾਰਾ ਨੇੜਿਓਂ ਵੇਖ ਰਹੇ ਸਨ। ਉਹਨਾਂ ਸਰਦਾਰ ਹਰੀ ਸਿੰਘ ਨੂੰ ਛਾਤੀ ਨਾਲ ਲਾ ਲਿਆ। ਅੱਗੇ ਤੋਂ ਇਹਨਾਂ ਨੂੰ ਸਾਰੇ ਨਲੂਆ ਸਰਦਾਰ ਕਹਿਣ ਲੱਗ ਪਏ। ਨਲੂਏ ਦੇ ਅਰਥ ਹਨ ਸ਼ੇਰ ਨੂੰ ਮਾਰਨ ਵਾਲਾ। ਸਰਦਾਰ ਹਰੀ ਸਿੰਘ ਨਲੂਆ ਸਿੱਖ ਫੌਜ ਦੇ ਵੱਡੇ ਜਰਨੈਲ ਬਣ ਗਏ। ਇਹ ਬਾਣੀ ਦਾ ਪਾਠ ਕਰਦੇ ਸਨ। ਪਾਠ ਇਹਨਾਂ ਨੂੰ ਜ਼ੁਬਾਨੀ ਯਾਦ ਸੀ। ਕਸਰਤ ਕਰਦੇ ਸਨ, ਚੰਗੇ ਤਾਕਤਵਰ ਸਨ, ਸੋਹਣੀ ਡੀਲ ਡੌਲ ਵਾਲੇ ਸਨ। ਭਾਰਤ ਵਿੱਚ ਪਹਿਲਾਂ ਪਠਾਣ ਧਨ, ਮਾਲ, ਹੀਰੇ ਜਵਾਹਰਾਤ ਅਤੇ ਲੜਕੇ ਲੜਕੀਆਂ ਨੂੰ ਲੁੱਟ ਕੇ ਲੈ ਜਾਂਦੇ ਸਨ। ਲੜਕੇ ਲੜਕੀਆਂ ਨੂੰ ਟਕੇ ਟਕੇ ਤੇ ਵੇਚਦੇ ਸਨ। ਸਾਰੇ ਲੋਕ ਪਠਾਣਾਂ ਤੋਂ ਡਰਦੇ ਸਨ। ਸਰਦਾਰ ਹਰੀ ਸਿੰਘ ਨਲੂਆ ਜੀ ਨੇ ਪਠਾਣਾਂ ਦੇ ਦੇਸ਼ ਤੇ ਹਮਲਾ ਕਰਕੇ ਉਹਨਾਂ ਉੱਤੇ ਜਿੱਤਾਂ ਪ੍ਰਾਪਤ ਕੀਤੀਆਂ। ਉਹਨਾਂ ਨੇ ਪਠਾਣਾਂ ਦੇ ਜ਼ੁਲਮਾਂ ਤੇ ਰੋਕ ਲਾਈ। ਕਾਬਲ ਅਤੇ ਪਿਸ਼ਾਵਰ ਤੇ ਖਾਲਸੇ ਦਾ ਨਿਸ਼ਾਨ ਸਾਹਿਬ ਝੂਲਣ ਲੱਗ ਪਿਆ। ਨਲੂਆ ਜੀ ਦੇ ਨਾਂ ਤੋਂ ਹੀ ਪਠਾਣ ਡਰਨ ਲੱਗ ਪਏ। ਪਠਾਣ ਔਰਤਾਂ ਆਪਣੇ ਬੱਚਿਆਂ ਨੂੰ ਸਵਾਉਣ ਵੇਲੇ ਕਹਿੰਦੀਆਂ ਸਨ, "ਚੁੱਪ ਸ਼ਾਹ ਬੱਚਾ, ਹਰੀਆ ਰਾਂਗਲੇ।" ਭਾਵ ਬੱਚਿਆ, ਚੁੱਪ ਹੋ ਕੇ ਸੌਂ ਜਾ, ਹਰੀ ਸਿੰਘ ਨਲੂਆ ਆ ਰਿਹਾ ਹੈ। ਸਰਦਾਰ ਹਰੀ ਸਿੰਘ ਨਲੂਆ ਜੀ ਨੇ ਔਖੀਆਂ ਔਖੀਆਂ ਜੰਗਾਂ ਵਿੱਚ ਜਿੱਤ ਪ੍ਰਾਪਤ ਕੀਤੀ। ਹਰ ਸਖਤ ਲੜਾਈ ਵਿੱਚ ਉਹਨਾਂ ਨੇ ਹਿੱਸਾ ਲਿਆ। ਸਿਰਫ ਜਰਨੈਲ ਹੀ ਨਹੀਂ, ਆਪ ਚੰਗੇ ਪ੍ਰਬੰਧਕ ਤੇ ਇੰਜੀਨੀਅਰ ਵੀ ਸਨ। ਹਰੀਪੁਰ ਨਗਰ ਆਪ ਨੇ ਵਸਾਇਆ, ਜਿਸ ਵਿੱਚ ਨਾਲੀਆਂ ਰਾਹੀਂ ਪਾਣੀ ਦੇ ਨਿਕਾਸ ਦਾ ਕਮਾਲ ਦਾ ਪ੍ਰਬੰਧ ਸੀ। ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਬ੍ਰਾਹਮਣ ਅਤੇ ਡੋਗਰਿਆਂ ਨੇ ਮਰਵਾ ਦਿੱਤਾ। ਡੋਗਰੇ ਬੜੇ ਚਾਲਬਾਜ਼ ਅਤੇ ਧੋਖੇਬਾਜ਼ ਸਨ। ਉਹ ਜਾਣਦੇ ਸਨ ਕਿ ਨਲੂਆ ਜੀ ਦੇ ਹੁੰਦੇ ਖਾਲਸਾ ਰਾਜ ਖਤਮ ਨਹੀਂ ਹੋ ਸਕਦਾ। ਅੰਦਰੋਂ ਅੰਦਰ ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਸਨ। ਜਮਰੌਦ ਦੀ ਲੜਾਈ ਵਿੱਚ ਡੋਗਰਿਆਂ ਨੇ ਧੋਖੇ ਨਾਲ ਨਲੂਆ ਸਰਦਾਰ ਜੀ ਤੇ ਗੋਲੀ ਚਲਵਾ ਦਿੱਤੀ। ਇਹਨਾਂ ਦੀ ਸ਼ਹੀਦੀ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਬੜਾ ਧੱਕਾ ਲੱਗਾ।